ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕਰਨੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਜੀ, ਜੋਧਾ ਭੈਣੀ।
ਬਾਰਡਰ ਇੱਥੋਂ ਕਿੰਨੀ ਦੂਰ ਹੈ ਜੀ?
ਬਾਰਡਰ ਸਰ ਨਜ਼ਦੀਕ ਹੀ ਆ, ਸਾਹਮਣੇ ਤੁਹਾਨੂੰ ਆਪ ਦੇਖ ਹੀ ਰਹੀਆਂ ਨੇ ਤਾਰਾਂ।
ਜ਼ੀਰੋ ਲਾਈਨ ਤੇ ਹੈ?
ਹਾਂਜੀ, ਬਿਲਕੁਲ ਜ਼ੀਰੋ ਲਾਈਨ ਤੇ ਬਾਰਡਰ। ਕਾਫੀ ਨੁਕਸਾਨ ਇੱਥੇ ਸਰ ਹੋ ਗਿਆ। ਮੰਨ ਲਓ ਜਿਵੇਂ ਪਾਣੀ ਪਹਿਲਾਂ 88 ਵਾਲੇ ਦਾ ਰਿਕਾਰਡ ਵੀ ਟੁੱਟ ਗਿਆ ਪਾਣੀ ਦਾ। ਤੇ ਚਲੋ ਠੀਕ ਹੈ, ਪਾਣੀ ਤਾਂ ਆ ਗਿਆ, ਹੜ੍ਹ ਨਾਲ ਪ੍ਰਭਾਵਿਤ ਲੋਕ ਬਹੁਤ ਹੋ ਗਏ ਨੇ ਤੇ ਲੀਡਰ ਆਉਂਦੇ ਆ, ਆਪ ਦੀ ਪਾਰਟੀ ਨਾਤੇ ਆਉਂਦੇ ਆ, ਫੋਟੋ ਕਰਾ ਕੇ ਚਲੋ ਵਾਪਸ, ਫੋਟੋ ਕਰਾ ਕੇ ਚਲੋ ਵਾਪਸ। ਤੇ ਕੋਈ ਇਸ ਤਰ੍ਹਾਂ ਦੀ ਮੰਨ ਲਓ ਸਥਿਤੀ ਕੋਈ ਪੁੱਛਦੇ ਦੱਸਦੇ ਨਹੀਂ, ਬਾਰਡਰ ਏਰੀਆ ਹੈ। ਤੇ ਕਾਫੀ ਪਹਿਲਾਂ ਵੀ ਸਾਨੂੰ ਜੰਗ ਦੌਰਾਨ ਵੀ ਸਾਨੂੰ ਬਹੁਤ ਦਿੱਕਤ ਆਈ ਸੀ। ਹੁਣ ਹੜ੍ਹ ਨੇ ਪ੍ਰਭਾਵਿਤ, ਸਰ ਕਿਸਾਨ ਤੋਂ ਬਸ ਜਿਵੇਂ ਜ਼ਿਮੀਂਦਾਰ ਤੋਂ ਰਹਿ ਹੀ ਨਹੀਂ ਗਿਆ। ਆਹ ਵੇਖੋ ਤੂੜੀਆਂ, ਤੂੜੀ ਕੀ ਹੁਣ ਆਹ ਖਾਣ ਵਾਲੀ ਥੋੜ੍ਹੀ ਆ। ਆਹ ਦੇਖੋ।
ਬਿਲਕੁਲ, ਬਿਲਕੁਲ
ਖਾਣ ਵਾਲੀ ਥੋੜ੍ਹੀ ਹੈ, ਬਿਲਕੁਲ ਖਰਾਬ ਹੋ ਚੁੱਕੀ ਹੈ। ਤੇ ਸਾਨੂੰ ਕੋਈ ਚਾਰਾ ਵੀ ਨਹੀਂ, ਅਜੇ ਤਾਂ ਕੋਈ ਆਇਆ ਹੀ ਨਹੀਂ ਸਾਡੇ ਕੋਲ, ਤਾਂ ਕੋਈ ਪਹੁੰਚੇ ਵੀ ਨਹੀਂ। ਤੇ ਆਹ ਪੱਠੇ ਤੁਸੀਂ ਦੇਖ ਹੀ ਰਹੇ ਹੋ। ਸਰ, ਇੱਥੇ ਇੱਕ ਬਸ ਜ਼ਰੂਰੀ ਇਹੀ ਹੈ, ਮੰਨ ਲਓ ਪਸ਼ੂਆਂ ਦਾ ਚਾਰਾ ਤੇ ਫਿਲਹਾਲ ਤਰਪਾਲ ਦੀ ਅਜੇ ਕੋਈ ਲੋੜ ਨਹੀਂ। ਫਿਲਹਾਲ ਚਾਰਾ ਦਿੱਤਾ ਜਾਵੇ, ਅਜੇ ਕੋਈ ਇਸ ਤਰ੍ਹਾਂ ਦੀ ਕੋਈ ਸਥਿਤੀ ਇੱਥੇ ਕੋਈ ਆਇਆ ਨਹੀਂ ਸਾਡੇ ਕੋਲ।
ਨਹੀਂ, ਕਈ ਗਰੀਬ ਘਰ ਪਿੱਛੇ ਬੀਬੀਆਂ ਬੋਲ ਰਹੀਆਂ ਹੈਗੀਆਂ, ਉਹਨਾਂ ਕੋਲ ਰਾਸ਼ਨ ਨਹੀਂ ਹੈਗਾ, ਮਤਲਬ ਬਹੁਤ ਹੀ ਗਰੀਬ ਹੈਗੇ, ਉਹਨਾਂ ਨੂੰ ਤਾਂ ਜ਼ਰੂਰਤ ਹੈ।
ਉਹ ਤਾਂ ਸਰ ਠੀਕ ਹੈ, ਬਾਕੀ ਚੱਲ ਰਿਹਾ ਅਜੇ ਤਾਂ ਠੀਕ ਹੈ। ਜਿਹੜੀ ਸਾਨੂੰ ਮੇਨ ਚੀਜ਼ ਦੀ ਲੋੜ ਹੈ, ਸਾਨੂੰ ਪਸ਼ੂਆਂ ਦਾ ਚਾਰਾ, ਕਿਉਂਕਿ ਗੁੰਗਦਾਨ ਹੈਗਾ ਤੇ ਉਹਨਾਂ ਦੀ ਸੇਵਾ ਹੀ ਸਾਰਿਆਂ ਤੋਂ ਵੱਡੀ ਹੈ। ਹੋਰ ਸਰ ਤੁਸੀਂ ਪਾਣੀ ਨਜ਼ਦੀਕ ਲੱਗ ਗਿਆ, 88 ਵਾਰ ਦਾ ਰਿਕਾਰਡ ਤੋੜਤਾ ਪਾਣੀ ਨੇ। ਹੋਰ ਬਹੁਤ ਨੁਕਸਾਨ ਹੋਇਆ ਝੋਨੇ ਦਾ।
ਜੀ ਜੀ। ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਸਮਾਜ ਸੇਵੀ ਨੂੰ ਕਹਿਣਾ ਤੁਸੀਂ ਆ ਕੇ ਇੱਥੇ ਦੇਖੋ, ਲੋਕਾਂ ਦੀ ਰਾਏ ਸੁਣੋ, ਜਾਣੋ, ਇਸ ਤੇ ਨੁਕਸਾਨ ਵੇਖੋ ਤੇ ਚਾਰਾ ਚੂਰਾ ਪਹੁੰਚਾਉਣ ਦੀ ਕਿਰਪਾਲਤਾ ਕਰੋ ਇੱਥੇ।
ਸਰਪੰਚ ਸਾਹਿਬ ਵੱਲੋਂ ਨਹੀਂ ਚਾਰਾ ਲਿਆਂਦਾ ਗਿਆ ਜੀ?
ਨਹੀਂ, ਸਰਪੰਚ ਸਾਹਿਬ ਕੋਸ਼ਿਸ਼ ਕਰ ਰਹੇ ਨੇ। ਬਾਕੀ ਅੱਗੇ ਸਰ ਜੋ ਜਿਵੇਂ ਤੁਹਾਨੂੰ ਪਹਿਲਾਂ ਦੱਸਤਾ ਸੀ ਬਈ ਲੀਡਰਸ਼ਿਪ, ਉਹ ਇੱਥੇ ਪਾਰਟੀ ਨਾਲ ਤੇ ਚੱਲ ਰਿਹਾ ਸਭ ਕੁਝ।
ਅੱਛਾ, ਪਾਰਟੀਆਂ ਫਿਰ।
ਹਾਂਜੀ।